ਜਦੋਂ ਗੁਰੂ ਮੁਕੰਮਲ ਤੌਰ ਤੇ ਪ੍ਰਸੰਨ ਨੇ, ਪੂਰੇ ਖੁਸ਼ ਨੇ, ਸਿੱਖ ਨੂੰ ਕਿਵੇਂ ਪਤਾ ਲੱਗੇ ਵੀ ਮੇਰੇ ਤੇ ਗੁਰੂ ਦੀ ਪ੍ਰਸੰਨਤਾ ਹੈ? ਸਾਨੂੰ ਪਤਾ ਲੱਗੇ ਮੇਰੇ ਤੇ ਗੁਰੂ ਬੜੇ ਪ੍ਰਸੰਨ ਨੇ। ਫਿਰ ਇਹਨੂੰ ਪੜ੍ਹਨ ਲਈ ਪੂਰਾ ਗੁਰੂ, ਪੂਰੀ ਪ੍ਰਸੰਨਤਾ, ਸਾਨੂੰ ਇੱਕ ਸੁਖਮਨੀ ਸਾਹਿਬ ਦਾ ਪਦਾ ਆਪਾਂ ਪੜਾਂਗੇ, ਉਹਦੇ ਵਿੱਚੋਂ ਬੜਾ ਸਪਸ਼ਟ ਹੈ ਕਿ ਗੁਰੂ ਪੂਰਨ ਤੌਰ ਤੇ ਪ੍ਰਸੰਨ ਹੋਣ ਤੇ ਉਹਦੀਆਂ ਨਿਸ਼ਾਨੀਆਂ ਕੀ ਨੇ। ਉਹ ਪਦਾ ਹੈ, ਕਿਉਂਕਿ ਪ੍ਰਕਰਨ ਹੈ ਗੁਰ ਜਿਨ ਕੋ ਸੋ ਪ੍ਰਸੰਨ ਨਾਮ ਹਰ ਹਿਰਦੈ ਨਿਵਾਸ ਹੈ। ਇੱਕੋ ਦਮ ਤਾਂ ਨਾਮ ਦਾ ਨਿਵਾਸ ਨਹੀਂ ਹੁੰਦਾ, ਇਹ ਭਾਂਡਾ ਕਈ ਜਨਮਾਂ ਦਾ ਭਰਿਆ ਪਿਆ। ਉਹ ਪੂਰਨ ਪ੍ਰਸੰਨਤਾ ਕੀ ਹੈ? ਉਸ ਪਦੇ ਦੇ ਵਿੱਚ ਮਹਾਰਾਜ ਜੀ ਨੇ ਕਿਹਾ, ਪਹਿਲੀ ਪਦਾ ਜੀ ਅਠਾਰਵੀਂ ਅਸ਼ਟਪਦੀ ਦਾ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਗੁਰ ਜਿਨ ਕੋ ਸੋ ਪ੍ਰਸੰਨ ਨਾਮ ਹਰ ਹਿਰਦੈ ਨਿਵਾਸੈ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸੋ ਪ੍ਰਸੰਨ, ਸਦਾ ਦਿਆਲੂ, ਪੂਰਨ ਤੌਰ ਤੇ ਦਿਆਲੂ। ਗੁਰੂ ਅਰਜਨ ਸਾਹਿਬ ਕਹਿੰਦੇ ਸਭ ਤੋਂ ਪਹਿਲੀ ਉਹਦੀ ਪ੍ਰਸੰਨਤਾ ਦਾ ਹੈ, ਗੁਰੂ ਆਪਣੇ ਸਿੱਖ ਦੀ ਪ੍ਰਤਪਾਲਣਾ ਕਰਦਾ ਹੈ। ਪ੍ਰਤਪਾਲਣਾ ਦਾ ਸੰਬੰਧ ਜਿਸਮਾਨੀ ਤੌਰ ਤੇ ਵੀ ਹੈ ਤੇ ਪ੍ਰਤਪਾਲਣਾ ਦਾ ਸੰਬੰਧ ਰੂਹਾਨੀ ਤੌਰ ਤੇ ਵੀ ਹੈ। ਜਿਸਮਾਨੀ ਤੌਰ ਤੇ ਵੀ ਸਿੱਖ ਦੀ ਪ੍ਰਤਪਾਲਣਾ ਕਰਦੇ ਨੇ, ਉਹਦੀ ਰੋਜ਼ੀ, ਉਹਦੀ ਰੋਟੀ, ਉਹਦਾ ਰਿਜ਼ਕ, ਉਹਨੂੰ ਕਿਸੇ ਦਾ ਮੁਹਤਾਜ ਨਹੀਂ ਹੋਣ ਦਿੰਦੇ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਹੁਣ ਇਸ ਤੋਂ ਅੱਗੇ ਜੀ ਉਹਦੀ ਸੋ ਪ੍ਰਸੰਨਤਾ ਦੀ ਕਰਾਮਾਤ ਵਰਤਣ ਲੱਗੀ। ਇੱਥੋਂ ਤੱਕ ਤਾਂ ਹੋ ਗਿਆ, ਪਹਿਲੀਆਂ ਦੋ ਤੁਕਾਂ ਪੜੀਆਂ। ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਕਿਉਂਕਿ ਮੈਲੇ ਹਿਰਦੇ ਵਿੱਚ ਕਦੀ ਨਾਮ ਦਾ ਨਿਵਾਸ ਨਹੀਂ ਹੋ ਸਕਦਾ। ਨਾਮ ਦਾ ਨਿਵਾਸ ਉੱਥੇ ਹੋਵੇਗਾ ਪਿਆਰਿਓ ਜਿੱਥੇ ਹਿਰਦੇ ਦੀ ਨਿਰਮਲਤਾ ਹੀ ਹੋਵੇਗੀ। ਨਿਰਮਲ ਹਿਰਦੇ ਤੋਂ ਬਿਨਾਂ ਤਾਂ ਹੋ ਹੀ ਨਹੀਂ ਸਕਦਾ। ਜਿੰਨੀ ਸੁਰਤ ਤੇ ਹਿਰਦਾ ਮੈਲਾ ਹੈ, ਉਹਨਾਂ ਨਾਮ ਤੋਂ ਦੂਰ। ਇਹ ਵੀ ਸੱਚ ਕਿ ਜਿੰਨਾ ਮਨ ਬਾਣੀ 'ਚ ਭਟਕਦਾ ਨਹੀਂ ਟਿਕਦਾ, ਉਹਦਾ ਵੀ ਇੱਕੋ ਕਾਰਨ ਮੈਲ ਹੈ। ਜੇ ਮੈਲ ਨਾ ਹੋਵੇ ਤੇ ਇੱਕ ਓੰਕਾਰ ਤੇ ਟਿਕ ਜਾਏਗਾ। ਜੇ ਮੈਲ ਨਾ ਹੋਵੇ, ਜੇ ਮੈਲਾ ਹੋਵੇ ਤੇ ਭਾਵੇਂ ਦੋ ਘੰਟੇ ਮੈਂ ਲਾਈ ਜਾਂ ਟਾਈਮ, ਕਿਉਂਕਿ ਮੈਲਾ ਅੰਦਰ ਕਦੀ ਟਿਕਦਾ ਨਹੀਂ। ਤੇ ਮੇਰਾ ਖਿਆਲ ਹੈ ਅਸੀਂ ਅਕਸਰ ਮਨ ਕਰਕੇ ਕਹਿੰਦੇ ਆ ਮੈਂ ਬਾਣੀ ਪੜ੍ਹਨਾ, ਮੇਰਾ ਅੰਦਰ ਨਹੀਂ ਟਿਕਦਾ। ਉਂਝ ਗੁਰੂ ਗ੍ਰੰਥ ਸਾਹਿਬ ਕਹਿੰਦੇ ਸਿੱਧੀ ਜੀ ਗੱਲ, ਜੇ ਨਹੀਂ ਟਿਕਦਾ ਤੇ ਆਪਣੇ ਫੁਰਨਿਆਂ ਦਾ ਇੱਕ ਵਾਰੀ ਜ਼ਰੂਰ ਨਿਰੀਖਣ ਕਰ, ਤੇਰੇ ਅੰਦਰ ਕਿਤੇ ਨਾ ਕਿਤੇ ਗੰਦਗੀ ਮੈਲ ਪਈ ਹੈ। ਜਿੰਨੀ ਖਿਆਲਾਂ ਦੀ ਮੈਲ ਏ, ਉਹ ਕਾਮ ਦੀ ਹੋਵੇ, ਕ੍ਰੋਧ ਦੀ ਹੋਵੇ, ਜਿੰਨਾ ਅੰਦਰ ਮੈਲਾ ਹੋਵੇਗਾ ਓਨਾ ਭੜਕੇਗਾ, ਭਟਕੇਗਾ, ਜਿੰਨਾ ਅੰਦਰ ਸ਼ੁੱਧ ਹੋ ਜਾਏਗਾ ਓਨਾ ਟਿਕ ਜਾਏਗਾ। ਇਹਦੀ ਸਿੱਧੀ ਉਦਾਹਰਨ ਹੈ ਜੀ, ਜਿਵੇਂ ਅਸ਼ੁੱਧ ਸੋਨਾ ਕੁਠਾਲੀ ਵਿੱਚ ਕਦੀ ਨਹੀਂ ਟਿਕਦਾ, ਕੰਚਨ ਅਸ਼ੁੱਧ, ਜਿੰਨਾ ਉਹ ਸੋਨਾ ਅਸ਼ੁੱਧ ਹੈ ਉਹ ਕੁਠਾਲੀ 'ਚ ਨਹੀਂ ਟਿਕਦਾ, ਪਰ ਜਿਉਂ-ਜਿਉਂ ਸੋਨੇ ਦੀ ਮੈਲ ਸੜੇਗੀ ਨਾ, ਮੇਰੇ ਵੀਰ ਸ਼ਾਇਦ ਬੈਠੇ ਹੋਣਗੇ ਸੋਨੇ ਦਾ ਕੰਮ ਕਰਨ ਵਾਲਾ ਕੋਈ, ਜਦੋਂ ਸੋਨੇ ਦੀ ਮੈਲ ਸੜ ਜਾਏ ਤੇ ਸੋਨਾ ਆਪਣੇ ਆਪ ਟਿਕ ਜਾਂਦਾ ਹੈ, ਜਦੋਂ ਅੰਦਰ ਦੀ ਮੈਲ ਸੜ ਜਾਏ ਤੇ ਮਨ ਆਪਣੇ ਆਪ ਟਿਕ ਜਾਂਦਾ। ਗੁਰੂ ਦੀ ਪ੍ਰਸੰਨਤਾ ਇਹ ਹੈ, ਸਭ ਤੋਂ ਪਹਿਲਾਂ ਸਿੱਖ ਦੇ ਅੰਦਰ ਦੀ ਮੈਲ ਧੋਂਦਾ ਹੈ, ਕਿਉਂਕਿ ਨਾਮ ਦਾ ਨਿਵਾਸ ਮੈਲੇ ਹਿਰਦੇ ਵਿੱਚ ਹੋ ਹੀ ਨਹੀਂ ਸਕਦਾ। ਮਹਾਰਾਜ ਜੀ ਕਹਿੰਦੇ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਗਿਰੈ। ਜਦੋਂ ਗੁਰੂ ਸਰ ਪ੍ਰਸੰਨ ਹੋਇਆ ਮੈਲ ਧੋਤੀ, ਤੇ ਪਿਆਰਿਓ ਜਦੋਂ ਮੈਲ ਧੁਪੇ ਨਾ, ਇਹਦੀ ਪਹਿਲੀ ਨਿਸ਼ਾਨੀ ਇਹ ਜੇ ਫਿਰ ਗੁਰੂ ਦਾ ਸਿਮਰਨ ਕਰਨ ਦਾ ਚਾਅ ਬਣਨ ਲੱਗ ਪੈਂਦਾ। ਮਨ ਕਹਿੰਦਾ ਆ ਆ ਵੀ ਸਿਮਰਨ ਕਰੀਏ, ਆ ਵੀ ਬਾਣੀ ਪੜ੍ਹ ਲਈਏ, ਮਨ ਮਨ ਨਾਲ ਜੁੱਧ ਕਰਨ ਲੱਗ ਪੈਂਦਾ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਕਰ ਨਾਮ ਉਚਰੈ। ਜਦੋਂ ਪ੍ਰਸੰਨ ਹੋਇਆ ਗੁਰੂ, ਸਿੱਖ ਫਿਰ ਆਪਣੀ ਰਸਨਾ ਤੋਂ ਗੁਰੂ ਦੇ ਨਾਮ ਨੂੰ ਉਚਾਰਨ ਕਰਦਾ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਇਹ ਪ੍ਰਸੰਨਤਾ ਹੈ। ਸੁਰਤ ਨੂੰ ਬੰਧਨ ਪਏ ਆ ਤੇ ਫੁਰਨੇ ਵੀ ਬੰਧਨ ਨੇ ਜੀ। ਅਸਲ 'ਚ ਬੀਤੀਆਂ ਘਟਨਾਵਾਂ ਸੰਗਲ ਬਣ ਕੇ ਸਾਨੂੰ ਅੱਗੇ ਤੁਰਨ ਨਹੀਂ ਦਿੰਦੀਆਂ। ਇਹ ਸੁਰਤ ਪਤਾ ਨਹੀਂ ਕਿੰਨੀਆਂ ਕੁ ਸੰਗਲ ਲਪੇਟੀ ਬੈਠੀ ਹੈ ਇਸ ਜਨਮ ਦੇ, ਪਿਛਲੇ ਜਨਮਾਂ ਦੇ। ਜਦੋਂ ਗੁਰੂ ਪ੍ਰਸੰਨ ਹੁੰਦੇ ਨੇ, ਸਭ ਤੋਂ ਪਹਿਲਾਂ ਸਿੱਖ ਦੇ ਸਾਰੇ ਬੰਧਨਾਂ ਨੂੰ ਕੱਟ ਦਿੰਦੇ ਆ, ਵਿਕਾਰਾਂ ਦੇ ਬੰਧਨ ਕੱਟਦੇ ਆ, ਮਲੀਨਤਾ ਦੇ ਬੰਧਨ ਕੱਟਦੇ ਆ। ਗੁਰ ਜਿਨ ਕੋ ਸੋ ਪ੍ਰਸੰਨ। ਮਹਾਰਾਜ ਕਹਿੰਦੇ ਆ ਸਤਿਗੁਰ ਸਿੱਖ ਕੀ ਦੁਰਮਤ ਮਲ ਗਿਰੈ, ਗੁਰ ਬਚਨੀ ਕਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਬੇਕਾਰ ਤੇ ਖਾਟੈ। ਹੁਣ ਭਾਂਡਾ ਸਾਫ਼ ਹੋ ਗਿਆ ਨਾ, ਨਾਮ ਹਰਿ ਦਾ ਨਿਵਾਸ ਹੈ। ਜਦੋਂ ਮੈਲ ਰਹੀ ਕੋਈ ਨਹੀਂ, ਫਿਰ ਅਗਲੀ ਕਿਰਪਾ ਪਤਾ ਕੀ ਸਤਿਗੁਰਾਂ ਨੇ ਕੀਤੀ? ਫਿਰ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਜਿਨ ਕੋ ਸੋ ਪ੍ਰਸੰਨ, ਨਾਮ ਹਰਿ ਦਾ ਨਿਵਾਸ ਹੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਉਦਨ ਅੰਦਰ ਨਾਮ ਟਿਕਾ ਦਿੱਤਾ। ਗੁਰ ਕਾ ਸਿੱਖ ਵਡਭਾਗੀ ਹੈ। ਪਿਆਰਿਓ, ਉਹ ਵੱਡਿਆਂ ਭਾਗਾਂ ਵਾਲਾ ਹੋ ਜਾਂਦਾ ਜਿਹਦੇ ਤੇ ਗੁਰੂ ਪ੍ਰਸੰਨ ਹੋ ਜਾਂਦੇ।